ਹੈਲੋ ਗਾਇਜ਼, ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ ਸਵਾਗਤ ਹੈ। ਹੋਰ ਸਭ ਠੀਕ ਠਾਕ ਹੋਵੋਗੇ, ਘੈਂਟ ਹੋਵੋਗੇ। ਆਪਾਂ ਪਹੁੰਚੇ ਹਾਂ ਸੂਏ ਵਾਲੇ ਖੇਤ ਕਣਕ ਰਮਾਉਣ ਤੇ ਨਾਲ ਨਾਲ ਬਲੌਗ ਬਣਾਉਂਦੇ ਆ। ਆਪਣੇ ਬਲੌਗ ਨੂੰ ਲਾਈਕ share ਜ਼ਰੂਰ ਕਰਨਾ ਤੇ ਕਰਨਾ ਤੇ ਕਣਕ ਰਮਾਉਣ ਲੱਗ ਰਹੇ ਹਾਂ ਤੇ ਨਾਲੇ ਨਾਲ ਹੀ ਲਵੇ ਆਪਣੇ ਸੂਆ ਬਣੀ ਜਾਂਦਾ। ਤੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਆਪਣੀ ਕਣਕ। ਆਪਣੀ ਕਣਕ ਹੈ ਜਿਹਨੂੰ ਰਮਾਈ ਜਾਂਦੇ ਆ। ਲਾਈਟ ਮੈਨੂੰ ਲੱਗਦਾ ਹੋ ਗਿਆ ਘੰਟਾ ਸਵਾ ਘੰਟਾ ਲਾਈਟ ਆਈ ਨੂੰ। ਤੇ ਆਹ ਸੂਏ ਦੀ ਇੱਟਾਂ ਜੀਆਂ ਡੇਗਤੀਆਂ ਇੱਧਰ। ਪਹਿਲਾਂ ਆਪਾਂ ਇੱਧਰ ਦੀ ਰਮਾਉਂਦੇ ਹੁੰਦੇ ਸੀ, ਇੱਥੋਂ ਦੀ ਖਾਲੀ ਕਰਤੀ ਆਪਣੀ ਬੰਦ। ਤੇ ਹੁਣ ਆਪਣੇ ਪਾਈਪਲਾਈਨ ਪਾਈ ਹੋਈ ਹੈ ਕਣਕ ਰਮਾਉਣ ਵਾਸਤੇ। ਹੋਰ ਨਿਕਲਦੇ ਆ ਪਾਣੀ ਤੇ ਇੱਧਰੋਂ ਆਉਂਦਾ ਪਾਣੀ ਆਪਣਾ ਪਾਈਪਲਾਈਨ, ਲਿਫਾਫਾ ਪਾਇਆ ਹੋਇਆ ਵੀ। ਉਹ ਮੋਟਰਸਾਈਕਲ ਚੌਂਕਦੇ ਹੁਣ ਤੁਹਾਨੂੰ ਉੱਥੋਂ ਆਉਂਦਾ ਪਾਣੀ ਆਪਣਾ ਪਾਈਪਲਾਈਨ। ਤੇ ਆਹ ਆਪਣੀ ਕਣਕ ਹੈ, ਆਹ ਆਪਣੀ ਕਣਕ, ਆਹ ਵੀ ਆਪਣੀ ਕਣਕ ਹੈ। ਤੇ ਆਪਣੇ ਵਲੋਗ ਨੂੰ ਲਾਈਕ ਕਰਨਾ ਨਾ ਭੁੱਲਿਆ ਕਰੋ, ਸਬਸਕ੍ਰਾਈਬ ਵੀ ਕਰਨਾ ਭੁੱਲਿਆ ਕਰੋ। ਤੇ ਤੇ ਆਹੋ ਉਹ ਮੋਟਰ ਆਪਣੀ। ਤੇ ਆਹ ਸਿੱਟੀਆਂ ਹੋਈਆਂ ਨੇ ਇੱਟਾਂ ਸੂਏ ਵਾਲੀਆਂ, ਪੱਥਰ ਕੱਲ੍ਹ ਕਿਸੇ ਨੇ ਲੈ ਕੇ ਜਾਂਦੇ ਸੀ, ਉਹਨਾਂ ਨੂੰ ਲਾਲਚ ਦਿੱਤਾ ਸੀ ਵੀ ਉਹ ਕਰ ਦਿਓ ਤੁਸੀਂ ਚੱਕ ਲਓ, ਉਹਨਾਂ ਚੱਕੀ ਨਹੀਂ ਭੰਨ ਕੇ ਛੱਡ ਗਈ, ਕੱਢੀਆਂ ਨਹੀਂ ਗਈਆਂ ਉਹਨਾਂ ਤੋਂ ਇੱਟਾਂ। ਇਹ ਢੇਰ ਦੇਖਦੇ ਹਾਂ, ਪਰਾਂ ਤਾਂ ਕਰਨੀ ਪਊ, ਇਹ ਤਾਂ ਲੈ ਜਾਣਗੇ ਲੋਕ ਫਿਰ ਤਾਂ ਠੀਕ ਹੈ। ਆਹ ਤਣੇ ਕੱਢੇ ਨੇ ਸੂਏ ਚੋਂ, ਆਹ ਮੁੱਢ ਹੋ ਗਿਆ, ਉਹ ਪਿਆ ਹੁਣ ਨਵਾਂ ਤਾਜ਼ਾ ਕੱਢਿਆ, ਪਾਣੀ ਨਿਕਲਦਾ। ਚੈੱਕ ਕਰੋ ਤੁਸੀਂ ਵੀ ਜੀ। ਆਹ ਆਪਣੀ ਕਣਕ ਇੱਥੇ ਗੁੱਲੀ ਡੰਡੇ ਵਾਲੀ ਕਰਨ ਵਾਲੀ ਆ, ਕਰਾਂਗੇ। ਤੇ ਟੱਕ ਧਰਤੀ ਹੈ ਨਾ, ਪਾਣੀ ਟੁੱਟੂ ਤੋਂ ਕਹੀ ਚੱਕ ਲੇਗੀ। ਤੇ ਪਾਣੀ ਦੇ ਟੱਕ ਧਰੀਏ ਇੱਥੇ, ਕਿਤੇ ਪਾਣੀ ਨਿਕਲ ਜੇ। ਵਾਲਿਆਂ ਦਾ ਟੈਂਕ ਪਾਣੀ ਲੈਣ ਜਾਂਦਾ ਇਹ, ਉੱਧਰੋਂ ਪੱਕਾ ਕਰਦੇ ਆਉਂਦੇ ਨੇ ਤੇ ਜਾਂਦਾ ਪਾਣੀ ਲੈਣ। ਹੋ ਗਿਆ ਕਹੀ ਨਾਲ ਟੱਕ ਧਰਦੇ ਆ ਪਾਣੀ ਦਾ, ਪਾਣੀ ਨਿਕਲ ਜੇ ਕਿਤੇ ਮਿੱਟੀ ਦੇ।
ਤੇ ਆਹ ਕਲਰ ਰਮਾਈ ਸੀ ਇੱਧਰਲੀ, ਤੇ ਆਹ ਜਰਮਨ ਕੱਲ੍ਹ ਕਿੱਲਾ ਕੁ ਡੱਕਤਾ ਸੀ, ਬਸ ਕਿੱਲਾ ਕਰਿਆ ਹੋਇਆ ਸੀ, ਸਵਾ ਕਿੱਲਾ, ਉਹ ਅੱਜ ਡੱਕ ਦਾਂਗੇ। ਕਹਿ ਰਹੇ ਮੱਥਾ ਦੇ ਵਿੱਚ ਵੜਤਾ ਪਾਣੀ। ਆਹ ਸੂਆ ਬਣਨ ਲੱਗ ਰਿਹਾ ਆਪਣੇ ਮੱਥੇ, ਮਿੱਟੀ ਤਾਂ ਪਾਤੀ ਕੱਲ੍ਹ, ਆ ਚੈੱਕ ਕਰੋ ਵੀਰ ਜੀ। ਤੇ ਆਪਣੇ ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ। ਉਹ ਉੱਥੋਂ ਤੱਕ ਹੈ, ਬਣੀ ਜਾਂਦਾ ਹੈ, ਮਿੱਟੀ ਲਾ ਦਿਆ। ਪਿੱਛੇ ਹੋਰ ਵੀ ਸਾਫ਼ ਕਰਦੇ ਹੁੰਦੇ ਨੇ। ਆਹ ਚਿਰੀ ਲੱਗੀ ਹੋਈ, ਸਾਰ ਨਾਲ ਨਹੀਂ ਆਉਂਦੀ ਸੀ, ਵੜਤੀ ਹੈ। ਤੇ ਇੱਧਰੋਂ ਸੂਆ ਇੱਧਰੋਂ ਆਉਂਦਾ ਬੰਦਾ, ਉਹ ਚੱਲੀ ਜਾਂਦੀ ਨਿੱਕੀ ਜਿਹੀ ਵੀ ਸੀ, ਬੰਦੇ ਦੇ ਲੋ ਲੰਘਦੇ ਉਹ ਗਾਹਾਂ। ਤੇ ਆਪਾਂ ਸੂ ਦੇ ਲਵੇ ਲਵੇ ਕਣਕ ਰਮਾਉਣ ਲੱਗ ਰਹੇ ਹਾਂ ਤੇ ਇੱਧਰ ਪਹੁੰਚ ਗਏ। ਆਹ ਰਮਾਈ ਸੀ, ਤੁਹਾਨੂੰ ਕੈਮਰੇ 'ਚ ਦਿਖਦੀ ਹੋਊਗੀ। ਕੱਲ੍ਹ ਲਫਾਫਾ ਵਾ ਕੇ ਰਮਾਤੀ। ਹੁਣ ਆਪਾਂ ਜਾਂਦੇ ਪਰਾਂ, ਪਾਣੀ ਦੇਖਦੇ, ਚੈੱਕ ਕਰਦੇ ਹਾਂ। ਤੇ ਇੱਧਰ ਦੀ ਤਾਂ ਲੰਘਿਆ ਨਹੀਂ ਜਾਂਦਾ ਨਾ, ਉੱਧਰ ਦੀ ਚੱਲਦੇ ਆਂ ਇਹਦੀ ਸੂਏ ਦੀ ਪਲੜੀ ਪਲੜੀ। ਤੇ ਆਪਣੇ ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਫਿਰ ਸਬਸਕ੍ਰਾਈਬ ਵੀ ਕਰਨਾ। ਤੇ ਪਹੁੰਚ ਗਏ ਆਪਾਂ ਖੇਤ। ਕਿਆਰਾ ਬਸ ਥੋੜ੍ਹਾ ਜਿਹਾ ਰਹਿੰਦਾ ਆਰਾਮ ਨਾਲ। ਆਹੀ ਕਿਆਰੇ ਵਿੱਚ ਦੀ ਦੂਜਾ ਕਿਆਰਾ ਰਮਾਵਾਂਗੇ ਆਪਾਂ।